ਹੈਲੋ ਸਤਿ ਸ੍ਰੀ ਅਕਾਲ ਜੀ ਆਰੇ ਨੂੰ ਸਤਿ ਸ੍ਰੀ ਅਕਾਲ ਜੀ ਆਜੋ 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 ਜੁੜ ਜੋ ਜੀ ਜੁੜ ਜੋ ਬਾਈ ਬਿੰਨੂ ਢਿੱਲੋਂ ਅੱਜ ਨਾਲ ਤੇ ਬਾਈ ਬਾਈ ਜੀ ਤਨਮੋਲ ਹੈ ਬਾਈ ਬਲਕਾਰ ਸਿੱਧੂ ਬਾਈ ਸਿੱਧੂ ਬਾਈ ਐਂਡ ਸਿਕੰਦਰ ਢਿੱਲੋਂ ਐਂਡ ਮਨਜੀਤ ਸਿੱਧੂ ਮਨਜੀਤ ਸਿੰਘ ਸਿੱਧੂ ਲਾਲੀ ਲਾਲੀ ਕੀ ਬਾਤ ਹੈ ਭਈ ਅੱਜ ਕਰਦੇ ਆਂ ਰਾਮਪੁਰੇ ਇਲਾਕੇ ਚ ਬਾਈ ਹੁਣਾਂ ਨਾਲ ਬਾਈ ਕਰਮਜੀਤ ਤਨਮੋਲ ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ ਪਹਿਲਾਂ ਕਿਹੜਾ ਸੀ ਬਾਈ ਆਪਣਾ ਜਲਾਲ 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 ਪਹਿਲਾ ਕਾਮਾ ਹਾਂਜੀ ਹਾਂ ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ ਸੋ ਸਾਰੇ ਸੰਗਤ ਨੂੰ ਬੇਨਤੀ ਵੀ ਛੱਡ ਦਿਓ ਅਗਲਾ ਚ ਰੱਖੋ ਭਰਾ ਨੂੰ ਭਰਾ ਕਰਕੇ ਐਸੀ ਦੌਰਾ ਫੇਰ ਕਰਾਂਗੇ ਤੇ ਸਾਰੇ ਜਾਣੇ ਸਾਰੇ ਸੱਜਣ ਸਾਰੇ ਮਿੱਤਰ ਲੱਗੇ ਹੋਇਆ ਜੋਰ ਲਾਉਣ ਵੀ ਬਾਬਾ ਕਿਰਪਾ ਕਰੇ ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇਧਰਲੇ ਪਾਸੇ ਮਿਲਣਾ ਨਹੀਂ ਕਰਮੀ ਤਨਮੋਲ ਵਰਗਾ ਸਾਰੇ ਪਾਸੇ ਇਸ ਤਾਂ ਹੀ ਕਹਿੰਦੇ ਆ ਬਹੁਤ ਪਿਆਰ ਮਿਲਦਾ ਬਹੁਤ ਪਿਆਰ ਔਰ ਸਾਰੇ ਪਾਸੇ ਜਾਣਿਆ ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਣਿਆ ਇਕੱਠ ਇਕੱਠ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਵਾਹੀ ਗੁਰੂ ਨੇ ਨਮਾਜ਼ੇ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ 'ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ ਪਰ ਏਡੀ ਗੱਲ ਆ ਵੀ ਬਾਹ ਬਾਈ ਦੀ ਜਦੋਂ ਮਰਜ਼ੀ ਬਾਹ ਫੜ ਲਓ ਬਾਈ ਇਹੋ ਜਿ ਭੱਜਣ ਵਾਲਾ ਨਹੀਂ ਹੈਗਾ ਪਿੱਠ ਦਿਖਾਉਣ ਵਾਲਾ ਬੰਦਾ ਨਹੀਂ ਸੋ ਸਾਰੀ ਸੰਗਤ ਦਾ ਸਮੂਹ ਇਲਾਕੇ ਦਾ ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਮੀ ਤੁਮੋਲ ਬਾਈ ਪੜੀ ਇਹਨੂੰ ਪੂਰੇ ਹਾਂਜੀ ਹਾਂਜੀ ਥੈਂਕ ਯੂ ਬਾਈ ਥੈਂਕ ਯੂ ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ ਚ ਵੀ ਐਂ ਹੋ ਗਿਆ ਸੀਗਾ ਜਿਹੜਾ ਬਾਈ ਕਮੀਆਂ ਦੇ ਵੇੜੇ ਇੱਕ ਗਾੜੇ ਦੋ ਬੋਲ ਬਾਈ ਉਹਦੇ ਸੁਣਾ ਲਓ ਮੇਰਾ ਮੀਰ ਕਾ ਮਾ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਤੇਰੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਤੇਰੇ ਤੂੰ ਮਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਥੈਂਕ ਯੂ ਬਿੰਨੂ ਪਾਜੀ ਬਾਬਾ ਜੀ ਚੜ੍ਹਦੀ ਕਲਾ ਚ ਸਾਰਿਆਂ ਦਾ ਬਹੁਤ ਸਤਿਕਾਰ ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਭਾਈ ਮੈਂ ਅੱਜ ਮੇਰੇ ਵੀਰ ਬੀਨੂ ਜੀ ਲਨੂ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰੰਪਰਾ ਫੂਲ ਪ੍ਰਧਾਨ ਸਭਾ ਹਲਕੇ ਚ ਆਏ ਆ ਮੈਂ ਤੈਹ ਜਲ ਉਹਨਾਂ ਨੂੰ ਜੀ ਆਇਆਂ ਆਖਦਾ ਸਾਰੇ ਹਲਕੇ ਵੱਲੋਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ ਲੀਡਰ ਸਾਹਿਬਾਨ ਵੱਲੋਂ ਭਾਈ ਬੀਨੂ ਜੀ ਜੀ ਆਇਆਂ ਵੈਲਕਮ ਬੜੀ ਖੁਸ਼ੀ ਅੱਜ ਭਾਗ ਲੱਗੇ ਅੱਜ ਧਰਤੀ ਨੂੰ ਇੱਥੇ ਬਹੁਤ ਖੁਸ਼ੀ ਮਿਲੀ ਵਾਹਿਗੁਰੂ ਚੜ੍ਹਦੀ ਕਲਾ ਚੜ੍ਹਨ ਵੀਰ ਹੁਣਾਂ ਨੂੰ ਬੜਾ ਮਾਣਿਆ ਅਸੀਂ ਸਾਰਿਆਂ ਨੇ ਮਾਣਿਆ ਹੋਣਾ ਮੱਝ ਜੈਦੀਏ ਮੱਝ ਜੈਦੀਏ ਮੋਮਬਤੀਏ ਓ ਮੋਮਬਤੀਏ ਕਿਆ ਬਾਤ ਹੈ ਭਾਈ ਕਿਆ ਬਾਤ ਹੈ ਭਾਈ ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਭਾਈ ਹਮੇਸ਼ਾ ਹੀ ਫਰਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਵਾਭਤ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਭਾਈ ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪ ਦੇ ਆਪ ਨੂੰ ਬਹੁਤ ਮਾਣ ਮੱਤ ਮਹਿਸੂਸ ਕਰਦਾ ਵੀ ਤੁਸੀਂ ਵਧੀਆ ਕੰਮ ਕੀਤਾ ਕਿਉਂਕਿ ਜਿਹੜੀ ਪੰਚਾਇਤ 'ਚ ਅਸੀਂ ਗਏ ਨਾ ਭਾਈ ਭਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ ਨਹੀਂ ਤਾਂ ਬੰਦਾ ਆਪਦੇ ਅਨਾਊਂਸਮੈਂਟ ਕਰਕੇ ਗਾਹਾਂ ਲੰਘ ਜਾਂਦਾ ਭਾਈ ਨੇ ਸਰਪੰਚ ਖੜਾ ਕੀਤਾ ਭਾਈ ਜਿਹੜੇ ਜਿੱਥੇ ਜਿੱਥੇ ਜਾਂਦੇ ਆ ਸੀ ਭਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ ਫਿਰ ਭਾਈ ਜਦੋਂ ਗਿਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ ਜੋ ਪੰਚਾਇਤ ਗਿਣਾਉਂਦੀਆਂ ਨੇ ਸਾਡੇ ਪਿੰਡ ਹੋਗੇ ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆ ਕੰਮ ਨਹੀਂ ਹੋਏ ਆ ਕੰਮ ਨਹੀਂ ਹੋਏ ਹੁਣ ਲੋਕ ਕਹਿੰਦੇ ਆ ਸਾਡੇ ਆ ਕੰਮ ਹੋ ਗਏ ਆ ਕੰਮ ਹੋ ਗਿਆ ਕੀ ਬਾਤ ਆ ਕੀ ਬਾਤ ਆ ਸੋ ਭਾਈ ਵਾਹਿਗੁਰੂ ਸਮਤ ਬਖਸ਼ਰ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਇਹ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ ਹੁਣ ਤਾਂ ਦੋ ਹੋ ਗਏ ਜੀ ਹਾਂ ਹਾਂ ਬਾਬਾ ਕਿਰਪਾ ਕਰੇ ਨਾ ਮਾਨ ਸਾਹਿਬ ਦਾ ਬਹੁਤ ਧੰਨਵਾਦ ਜਿਹਨੇ ਸਾਨੂੰ ਸਰੂ ਆਵਾਜ਼ ਬਾਈ ਦੋਨਾਂ ਦੀ ਉਹ ਬਾੜੀ ਤੇ ਕੀ ਆ ਉੱਥੇ ਗੂੰਜੂਗੀ ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਹੁਣਾਂ ਦੀ ਤੇ ਵਾਹਿਗੁਰੂ ਚੜ੍ਹਦੀ ਕਲਾ ਦੇਖਾ ਥੈਂਕ ਯੂ ਥੈਂਕ ਯੂ so much ਬਹੁਤ ਧੰਨਵਾਦ ਕਰਮੀਤ ਵੀਰੇਓ ਥੈਂਕ ਯੂ ਵੀਰੇ ਥੈਂਕ ਯੂ ਜੀ ਜਉਂਦੇ ਵਸਦੇ ਰਹਿਓ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਥੈਂਕ ਯੂ ਥੈਂਕ ਯੂ ਆਓ ਜੀ ਬਾਈ ਮਿਲਦੇ ਆ ਮਰਾਜ ਫਿਰ ਰੰਪਰੇ ਚੜ੍ਹਦੀ ਕਲਾ ਚ ਸਤਿ ਸ਼੍ਰੀ ਅਕਾਲ ਚੜ੍ਹਦੀ ਕਲਾ ਚ ਰਹੋ ਬਾਈਗੁਰੂ ਆ